ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਜੇ ਯੂਕਰੇਨ 'ਚ ਜੰਗ ਨੂੰ ਰੋਕਣ ਲਈ ਕੋਈ ਸਮਝੌਤਾ ਨਾ ਹੋਇਆ ਤਾਂ ਅਮਰੀਕਾ ਅਗਲੇ 50 ਦਿਨਾਂ 'ਚ ਰੂਸ ਤੇ ਬਹੁਤ ਹੀ ਸਖਤ ਟੈਰਿਫ ਲਾਏਗਾ। ਟਰੰਪ ਨੇ ਆਪਣੇ ਓਵਲ ਆਫਿਸ 'ਚ ਨਾਟੋ ਦੇ ਸਕੱਤਰ ਜਨਰਲ ਮਾਰਕ ਰੂਟੇ ਨਾਲ ਮੁਲਾਕਾਤ ਦੌਰਾਨ ਇਹ ਐਲਾਨ ਕੀਤਾ। ਉਹਨਾਂ ਕਿਹਾ ਕਿ ਜੇਕਰ ਜੰਗ ਰੁਕਵਾਉਣ ਲਈ ਕੋਈ ਰਾਹ ਨਾ ਨਿਕਲਿਆ ਤਾਂ ਰੂਸ ਉੱਤੇ 100% ਦੀ ਦਰ ਨਾਲ ਟੈਰਿਫ ਲਾਏ ਜਾਣਗੇ। ਟਰੰਪ ਨੇ ਕਿਹਾ ਕਿ ਇਹ ਸੈਕੰਡਰੀ ਟੈਰਿਫ ਹੋਣਗੇ, ਭਾਵ ਉਹ ਗਲੋਬਲ ਅਰਥਚਾਰੇ 'ਚ ਰੂਸ ਨੂੰ ਅਲੱਗ-ਥਲੱਗ ਕਰਨ ਦੀ ਕੋਸ਼ਿਸ਼ 'ਚ ਰੂਸ ਦੇ ਵਪਾਰਕ ਭਾਈਵਾਲਾਂ ਨੂੰ ਨਿਸ਼ਾਨਾ ਬਣਾਉਣਗੇ। 2022 ਦੇ ਸ਼ੁਰੂ 'ਚ ਰੂਸ ਦੇ ਹਮਲੇ ਤੋਂ ਬਾਅਦ ਵਾਸ਼ਿੰਗਟਨ ਤੇ ਮਾਸਕੋ ਵਿਚਕਾਰ ਸਿੱਧਾ ਵਪਾਰ ਡਿੱਗ ਗਿਆ ਏ। ਟਰੰਪ ਨੇ ਇਹ ਵੀ ਦੱਸਿਆ ਕਿ ਅਮਰੀਕਾ ਯੂਕਰੇਨ ਨੂੰ ਜੰਗ ਲਈ ਫੌਜੀ ਮਦਦ ਦੇਵੇਗਾ, ਪਰ ਇਸ ਸਾਜ਼ੋ ਸਮਾਨ ਦੀ ਲਾਗਤ ਅਮਰੀਕੀ ਟੈਕਸ ਦਾਤਾ ਨਹੀਂ ਸਗੋਂ ਨਾਟੋ ਦੇ ਮੈਂਬਰ ਦੇਸ਼ ਭਰਨਗੇ। ਰੂਟੇ ਨੇ ਦੱਸਿਆ ਕਿ ਪਹਿਲੇ ਪੜਾਅ ਦੌਰਾਨ ਵੱਡੀ ਗਿਣਤੀ 'ਚ ਹਥਿਆਰ ਭੇਜੇ ਜਾਣਗੇ, ਜਿਸ ਵਿੱਚ ਮਿਜ਼ਾਈਲਾਂ ਵੀ ਸ਼ਾਮਲ ਹੋਣਗੀਆਂ। ਟਰੰਪ ਨੇ ਕਿਹਾ ਕਿ ਇਹ ਸਾਜ਼ੋ ਸਮਾਨ, ਜਿਸ ਵਿੱਚ ਇੱਕ ਪੈਟਰੀਅਟ ਮਿਜ਼ਾਈਲ ਸਿਸਟਮ ਵੀ ਸ਼ਾਮਲ ਹੈ, ਬਹੁਤ ਜਲਦੀ ਯੂਕਰੇਨ ਪਹੁੰਚ ਜਾਵੇਗਾ। ਇਹ ਟਿੱਪਣੀਆਂ ਉਸ ਵੇਲੇ ਆਈਆਂ ਨੇ ਜਦੋਂ ਅਮਰੀਕੀ ਵਿਦੇਸ਼ ਮੰਤਰਾਲੇ ਨੇ ਇਸ ਮਹੀਨੇ ਦੀ ਸ਼ੁਰੂਆਤ 'ਚ ਕੁਝ ਫੌਜੀ ਮਦਦ ਦੀਆਂ ਡਿਲੀਵਰੀਆਂ ਨੂੰ ਯੂਰਪ 'ਚ ਰੋਕਣ ਦੇ ਆਦੇਸ਼ ਦਿੱਤੇ ਸਨ, ਪਰ ਪਿਛਲੇ ਹਫ਼ਤੇ ਟਰੰਪ ਨੇ ਇਹ ਫੈਸਲਾ ਵਾਪਸ ਲੈ ਲਿਆ। ਟਰੰਪ ਨੇ ਆਪਣੀ 2024 ਦੀ ਚੋਣ ਮੁਹਿੰਮ ਦੌਰਾਨ ਵਾਅਦਾ ਕੀਤਾ ਸੀ ਕਿ ਉਹ ਯੂਕਰੇਨ 'ਚ ਜੰਗ ਨੂੰ ਜਲਦੀ ਖਤਮ ਕਰ ਦੇਣਗੇ, ਪਰ ਉਹਨਾਂ ਦੇ ਦੂਸਰੇ ਕਾਰਜਕਾਲ ਦੇ ਕਈ ਮਹੀਨੇ ਬਾਅਦ ਵੀ ਇਸ ਮੁੱਦੇ ਤੇ ਥੋੜ੍ਹੀ ਹੀ ਪ੍ਰਗਤੀ ਹੋਈ ਹੈ। ਟਰੰਪ ਕਈ ਵਾਰੀ ਯੂਕਰੇਨ ਦੀ ਸੈਨਾ ਲਈ ਅਮਰੀਕਾ ਵੱਲੋਂ ਕੀਤੇ ਖਰਚਿਆਂ ਦੀ ਆਲੋਚਨਾ ਕਰ ਰਹੇ ਨੇ। ਉਹ ਰੂਸ ਲਈ ਹਮਦਰਦੀ ਜਤਾ ਚੁੱਕੇ ਨੇ ਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨਾਲ ਖੁੱਲ੍ਹ ਕੇ ਤਕਰਾਰ ਵੀ ਕਰ ਚੁੱਕੇ ਨੇ, ਪਰ ਕਈ ਵਾਰੀ ਉਹ ਰੂਸੀ ਰਾਸ਼ਟਰਪਤੀ ਪੁਤਿਨ ਪ੍ਰਤੀ ਨਮੋਸ਼ੀ ਦਾ ਇਜ਼ਹਾਰ ਵੀ ਕਰ ਚੁੱਕੇ ਨੇ। ਟਰੰਪ ਨੇ ਇੱਕ ਵਾਰ ਕਿਹਾ ਕਿ ਮੈਂ ਰਾਸ਼ਟਰਪਤੀ ਪੁਤਿਨ ਤੋਂ ਕਾਫੀ ਨਿਰਾਸ਼ ਹਾਂ, ਕਿਉਂਕਿ 2 ਮਹੀਨੇ ਪਹਿਲਾਂ ਤੱਕ ਮੈਨੂੰ ਲੱਗਿਆ ਸੀ ਕਿ ਕੋਈ ਸਮਝੌਤਾ ਹੋ ਜਾਵੇਗਾ, ਪਰ ਹੁਣ ਤੱਕ ਕੁਝ ਬਣਦਾ ਨਹੀਂ ਲੱਗ ਰਿਹਾ। ਜਦ ਟਰੰਪ ਇਹ ਗੱਲ ਕਰ ਰਹੇ ਸਨ, ਉਦੋਂ ਜ਼ੈਲੈਂਸਕੀ ਨੇ ਅਮਰੀਕਾ ਦੇ ਯੂਕਰੇਨ ਲਈ ਵਿਸ਼ੇਸ਼ ਸਫੀਰ ਕੀਥ ਕੈਲੋਗ ਨਾਲ ਮਿਲ ਕੇ ਹਥਿਆਰਾਂ ਦੇ ਉਤਪਾਦਨ ਅਤੇ ਖਰੀਦ 'ਚ ਵਾਧਾ ਕਰਨ ਤੇ ਗੱਲਬਾਤ ਕੀਤੀ ਸੀ। ਜ਼ੈਲੈਂਸਕੀ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਉਹਨਾਂ ਨੇ ਕੈਲੋਗ ਨਾਲ ਅਮਨ ਵੱਲ ਰਾਹ ਅਤੇ ਅਸੀਂ ਇਕੱਠੇ ਕਿਹੜੇ ਵਿਹਾਰਕ ਕਦਮ ਚੁੱਕ ਸਕਦੇ ਹਾਂ ਬਾਰੇ ਗੱਲਬਾਤ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਰੂਸ ਦੇ ਹਵਾਈ ਹਮਲਿਆਂ ਤੋਂ ਬਚਾਅ ਲਈ ਏਅਰ ਡਿਫੈਂਸ ਸਿਸਟਮ ਦੀ ਲੋੜ ਹੈ। ਨਾਟੋ ਦੇ ਹੋਰ ਲੀਡਰਾਂ ਵੱਲੋਂ ਜਰਮਨੀ ਦੇ ਰੱਖਿਆ ਮੰਤਰੀ ਬੋਰਿਸ ਪਿਸਟੋਰੀਅਸ ਵੀ ਅਮਰੀਕਾ ਆ ਰਹੇ ਨੇ, ਜਿੱਥੇ ਉਹ ਅਮਰੀਕੀ ਰੱਖਿਆ ਮੰਤਰੀ ਪੀਟ ਹੈਗਸੈਥ ਨਾਲ ਮੀਟਿੰਗ ਕਰਨਗੇ। ਜਰਮਨੀ ਨੇ ਪੇਸ਼ਕਸ਼ ਕੀਤੀ ਹੈ ਕਿ ਉਹ ਯੂਕਰੇਨ ਲਈ ਪੈਟਰੀਅਟ ਮਿਜ਼ਾਈਲ ਸਿਸਟਮ ਦੀ ਲਾਗਤ ਭਰੇਗਾ। ਇਹ ਪੇਸ਼ਕਸ਼ ਜਰਮਨ ਚਾਂਸਲਰ ਫਰੈਡਰਿਕ ਮੈਰਜ਼ ਵੱਲੋਂ ਕੀਤੀ ਗਈ ਹੈ। ਨਾਟੋ ਦੇ ਯੂਰਪੀ ਦੇਸ਼ ਅਮਰੀਕੀ ਦਬਾਅ ਹੇਠ ਆਪਣੀ ਫੌਜੀ ਤਾਕਤ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਸ ਵਿੱਚ ਜਰਮਨੀ ਇੱਕ ਅਜਿਹਾ ਭਾਈਵਾਲ ਉੱਭਰਿਆ ਹੈ।
ਰੂਸ, ਜਿਸ ਨੇ ਫਰਵਰੀ 2022 'ਚ ਯੂਕਰੇਨ ਤੇ ਹਮਲਾ ਕੀਤਾ ਸੀ, ਹੁਣ ਵੀ ਯੂਕਰੇਨ ਦੇ ਲਗਭਗ ਪੰਜਵੇਂ ਹਿੱਸੇ ਤੇ ਕਾਬਜ਼ ਹੈ। ਰੂਸੀ ਫੌਜ ਪੂਰਬੀ ਯੂਕਰੇਨ 'ਚ ਹੌਲੀ-ਹੌਲੀ ਅੱਗੇ ਵਧ ਰਹੀ ਹੈ ਤੇ ਮਾਸਕੋ ਆਪਣੇ ਜੰਗੀ ਟੀਚਿਆਂ ਤੋਂ ਹਟਣ ਦੇ ਕੋਈ ਸੰਕੇਤ ਨਹੀਂ ਦੇ ਰਿਹਾ। ਰੂਸੀ ਸਰਕਾਰ ਦੇ ਇੱਕ ਸਲਾਹਕਾਰ ਨੇ ਦੱਸਿਆ ਕਿ 3 ਜੁਲਾਈ ਨੂੰ ਟਰੰਪ ਨਾਲ ਹੋਈ ਫੋਨ ਗੱਲਬਾਤ ਦੌਰਾਨ ਪੁਤਿਨ ਨੇ ਕਿਹਾ ਕਿ ਉਹ ਜੰਗ ਨੂੰ ਗੱਲਬਾਤ ਰਾਹੀਂ ਖਤਮ ਕਰਨਾ ਚਾਹੁੰਦੇ ਨੇ, ਪਰ ਆਪਣੇ ਮੁੱਖ ਟੀਚਿਆਂ ਤੋਂ ਹਟਣ ਲਈ ਤਿਆਰ ਨਹੀਂ। ਇੱਕ ਸਾਲ ਪਹਿਲਾਂ ਰੂਸ ਇੱਕ ਐਸੇ ਸਮਝੌਤੇ ਲਈ ਤਿਆਰ ਸੀ ਜਿਸ ਵਿੱਚ ਮੌਜੂਦਾ ਜੰਗੀ ਸਰਹੱਦਾਂ ਨੂੰ ਮੰਨਿਆ ਜਾਵੇ, ਪਰ ਪਿਛਲੇ ਮਹੀਨੇ ਹੋਈ ਗੱਲਬਾਤ ਦੌਰਾਨ ਰੂਸ ਵੱਲੋਂ ਯੂਕਰੇਨ ਨੂੰ ਨਵੇਂ ਖੇਤਰ ਤਿਆਗਣ ਦੀ ਮੰਗ ਕੀਤੀ ਗਈ ਅਤੇ ਯੂਕਰੇਨ ਦੀ ਫੌਜ ਦੀ ਗਿਣਤੀ ਘਟਾਉਣ ਦੀ ਸ਼ਰਤ ਵੀ ਰੱਖੀ ਗਈ, ਜੋ ਕਿ ਯੂਕਰੇਨ ਲਈ ਕਾਫੀ ਸਖਤ ਸ਼ਰਤਾਂ ਸਨ। ਅਮਰੀਕਾ ਨੇ ਮੈਕਸੀਕੋ ਤੋਂ ਆਯਾਤ ਕੀਤੇ ਜਾਣ ਵਾਲੇ ਤਾਜ਼ੇ ਟਮਾਟਰਾਂ ਤੇ 17.09% ਦੀ ਭਾਰੀ ਐਂਟੀ-ਡੰਪਿੰਗ ਡਿਊਟੀ ਲਗਾਈ ਹੈ। ਅਮਰੀਕੀ ਵਣਜ ਵਿਭਾਗ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਇਹ ਕਾਰਵਾਈ ਮੈਕਸੀਕੋ ਵੱਲੋਂ ਕਥਿਤ ਤੌਰ ਤੇ ਅਣਉਚਿਤ ਵਪਾਰ ਕਾਰਨ ਕੀਤੀ ਗਈ ਹੈ। ਇਹ ਫੈਸਲਾ 2019 'ਚ ਉਸ ਸਮਝੌਤੇ ਦੀ ਸਮਾਪਤੀ ਤੋਂ ਬਾਅਦ ਆਇਆ ਹੈ। ਇਸ ਸਮਝੌਤੇ ਦੇ ਕਾਰਨ ਅਜਿਹੇ ਦੋਸ਼ਾਂ ਦੀ ਮਨਾਹੀ ਸੀ। ਮੈਕਸੀਕੋ ਸਰਕਾਰ ਅਮਰੀਕਾ ਨੂੰ ਤਾਜ਼ੇ ਟਮਾਟਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ ਤੇ ਇਹ ਨਵੀਂ ਡਿਊਟੀ ਦੋਵੇਂ ਦੇਸ਼ਾਂ ਦੇ ਵਪਾਰਕ ਸਬੰਧਾਂ 'ਚ ਤਣਾਅ ਵਧਾ ਸਕਦੀ ਹੈ। ਅਮਰੀਕਾ ਦੇ ਵਣਜ ਸਕੱਤਰ ਹਾਵਰਡ ਲੂਟਨਿਕ ਨੇ ਕਿਹਾ, ਮੈਕਸੀਕੋ ਸਾਡਾ ਬਹੁਤ ਵਧੀਆ ਦੋਸਤ ਹੈ, ਪਰ ਸਾਡੇ ਕਿਸਾਨ ਲੰਬੇ ਸਮੇਂ ਤੋਂ ਅਣਉਚਿਤ ਵਪਾਰ ਕਾਰਨ ਦੁਖੀ ਨੇ। ਟਮਾਟਰਾਂ ਦੀਆਂ ਕੀਮਤਾਂ ਘਟਾਉਣ ਨਾਲ ਸਾਡੇ ਬਾਜ਼ਾਰ ਨੂੰ ਨੁਕਸਾਨ ਪਹੁੰਚਿਆ ਹੈ। ਹੁਣ ਇਹ ਰੁਝਾਨ ਰੁਕ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਇਹ ਕਦਮ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਵਪਾਰ ਨੀਤੀਆਂ ਦੇ ਅਨੁਸਾਰ ਹੈ। ਅਮਰੀਕਾ ਨੇ ਇਸੇ ਸਾਲ ਅਪ੍ਰੈਲ 'ਚ ਟਮਾਟਰ ਸਮਝੌਤੇ ਤੋਂ ਪਿੱਛੇ ਹਟਣ ਦਾ ਐਲਾਨ ਕੀਤਾ ਸੀ ਤਾਂ ਜੋ ਉਸ ਦੇ ਆਪਣੇ ਟਮਾਟਰ ਉਤਪਾਦਕਾਂ 'ਚ ਇੱਕ ਨਿਰਪੱਖ ਮੁਕਾਬਲਾ ਹੋ ਸਕੇ, ਪਰ ਮਾਹਿਰਾਂ ਦਾ ਕਹਿਣਾ ਹੈ ਕਿ ਇਸ ਡਿਊਟੀ ਨਾਲ ਟਮਾਟਰਾਂ ਦੀਆਂ ਕੀਮਤਾਂ 'ਚ ਵਾਧਾ ਹੋ ਸਕਦਾ ਹੈ, ਜਿਸ ਦਾ ਭਾਰ ਆਖਰਕਾਰ ਆਮ ਅਮਰੀਕੀ ਖਪਤਕਾਰ ਨੂੰ ਹੀ ਸਹਿਣਾ ਪਵੇਗਾ। ਦੂਜੇ ਪਾਸੇ ਮੈਕਸੀਕਨ ਸਰਕਾਰ ਨੇ ਇਸ ਫੀਸ ਨੂੰ ਅਣਉਚਿਤ ਦੱਸਿਆ। ਮੈਕਸੀਕੋ ਦੀ ਰਾਸ਼ਟਰਪਤੀ ਕਲਾਉਡੀਆ ਸ਼ਿਨਬੌਮ ਨੇ ਸੋਮਵਾਰ ਨੂੰ ਆਪਣੀ ਪ੍ਰੈਸ ਕਾਨਫਰੰਸ 'ਚ ਕਿਹਾ, ਅਸੀਂ ਆਪਣੇ ਟਮਾਟਰ ਉਤਪਾਦਕਾਂ ਨਾਲ ਮਿਲ ਕੇ ਇਹਨਾਂ ਟੈਰਿਫਸ ਦੇ ਪ੍ਰਭਾਵ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਉਸਨੇ ਕਿਸੇ ਠੋਸ ਯੋਜਨਾ ਦਾ ਜ਼ਿਕਰ ਨਹੀਂ ਕੀਤਾ। ਮੈਕਸੀਕੋ ਦੇ ਅਰਥਚਾਰੇ ਤੇ ਖੇਤੀਬਾੜੀ ਮੰਤਰਾਲਿਆਂ ਨੇ ਇੱਕ ਸਾਂਝੇ ਬਿਆਨ 'ਚ ਕਿਹਾ ਕਿ ਟੈਰਿਫ ਨਾ ਸਿਰਫ ਮੈਕਸੀਕਨ ਉਤਪਾਦਕਾਂ ਨੂੰ ਸਗੋਂ ਅਮਰੀਕੀ ਉਦਯੋਗ ਨੂੰ ਵੀ ਨੁਕਸਾਨ ਪਹੁੰਚਾਉਂਦੇ ਨੇ। ਮੈਕਸੀਕੋ ਦੇ 80% ਨਿਰਯਾਤ ਅਮਰੀਕਾ ਨੂੰ ਜਾਂਦੇ ਨੇ, ਜਿਸ ਕਾਰਨ ਇਹ ਅਮਰੀਕੀ ਟੈਰਿਫ ਲਈ ਬਹੁਤ ਕਮਜ਼ੋਰ ਹੈ। ਬਿਆਨ 'ਚ ਕਿਹਾ ਗਿਆ ਹੈ ਕਿ ਇਹ ਕਦਮ ਦੋਵਾਂ ਦੇਸ਼ਾਂ ਦੇ ਹਿੱਤਾਂ ਦੇ ਵਿਰੁੱਧ ਹੈ। ਅਮਰੀਕਾ ਦੇ ਇਸ ਕਦਮ ਦਾ ਪ੍ਰਭਾਵ ਵਿਆਪਕ ਹੋ ਸਕਦਾ ਹੈ, ਖਾਸ ਕਰਕੇ ਰਾਸ਼ਟਰਪਤੀ ਟਰੰਪ ਦੁਆਰਾ ਹਾਲ ਹੀ 'ਚ ਮੈਕਸੀਕਨ ਸਮਾਨ ਤੇ 25% ਡਿਊਟੀ ਲਗਾਉਣ ਤੋਂ ਬਾਅਦ। ਹਾਲਾਂਕਿ ਇਸ ਨੇ ਅਮਰੀਕਾ ਮੈਕਸੀਕੋ ਕੈਨੇਡਾ ਮੁਕਤ ਵਪਾਰ ਸਮਝੌਤੇ ਯਾਨੀ ਕਿ USMCA ਦੇ ਤਹਿਤ ਕੁਝ ਉਤਪਾਦਾਂ ਨੂੰ ਛੋਟ ਦਿੱਤੀ। ਪਿਛਲੇ ਹਫ਼ਤੇ ਦੇ ਅੰਤ 'ਚ ਟਰੰਪ ਨੇ ਧਮਕੀ ਦਿੱਤੀ ਸੀ ਕਿ ਜੇਕਰ ਵਪਾਰਕ ਸਬੰਧਾਂ ਤੇ ਮੁੜ ਗੱਲਬਾਤ ਨਹੀਂ ਕੀਤੀ ਗਈ ਤਾਂ ਇਹ ਟੈਰਿਫ 1 ਅਗਸਤ ਤੋਂ 30% ਤੱਕ ਵੱਧ ਸਕਦੇ ਨੇ।
ਸੁਪਰੀਮ ਕੋਰਟ ਨੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਸਿੱਖਿਆ ਵਿਭਾਗ ਨੂੰ ਖਤਮ ਕਰਨ ਦੀ ਆਪਣੀ ਯੋਜਨਾ ਨੂੰ ਮੁੜ ਲੀਹ ਤੇ ਲਿਆਉਣ ਅਤੇ ਲਗਭਗ 1400 ਕਰਮਚਾਰੀਆਂ ਦੀ ਛੁੱਟੀ ਦੀ ਇਜਾਜ਼ਤ ਦੇ ਦਿੱਤੀ ਹੈ। ਤਿੰਨ ਲਿਬਰਲ ਜੱਜਾਂ ਦੇ ਅਸਹਿਮਤ ਹੋਣ ਦੇ ਬਾਵਜੂਦ ਅਦਾਲਤ ਨੇ ਸੋਮਵਾਰ ਨੂੰ ਬੋਸਟਨ 'ਚ ਯੂਐਸ ਜ਼ਿਲ੍ਹਾ ਜੱਜ ਮਯੋਂਗ ਜੌਨ ਦੇ ਇੱਕ ਹੁਕਮ ਨੂੰ ਰੋਕ ਦਿੱਤਾ, ਜਿਸ ਨੇ ਛੁੱਟੀਆਂ ਨੂੰ ਉਲਟਾਉਣ ਅਤੇ ਵਿਆਪਕ ਯੋਜਨਾ ਤੇ ਸਵਾਲ ਉਠਾਉਣ ਵਾਲਾ ਇੱਕ ਮੁੱਢਲਾ ਹੁਕਮ ਜਾਰੀ ਕੀਤਾ ਸੀ। ਜੌਨ ਨੇ ਲਿਖਿਆ, ਛੁੱਟੀਆਂ ਸੰਭਾਵਿਤ ਤੌਰ ਤੇ ਵਿਭਾਗ ਨੂੰ ਅਪਾਹਜ ਕਰ ਦੇਣਗੀਆਂ। ਇੱਕ ਸੰਘੀ ਅਪੀਲੀ ਅਦਾਲਤ ਨੇ ਪ੍ਰਸ਼ਾਸਨ ਦੀ ਅਪੀਲ ਦੌਰਾਨ ਹੁਕਮਾਂ ਨੂੰ ਰੋਕਣ ਤੋਂ ਇਨਕਾਰ ਕਰ ਦਿੱਤਾ ਸੀ। ਸੁਪਰੀਮ ਕੋਰਟ ਦੀ ਇਸ ਕਾਰਵਾਈ ਨਾਲ ਪ੍ਰਸ਼ਾਸਨ ਵਿਭਾਗ ਨੂੰ ਬੰਦ ਕਰਨ ਦੇ ਕੰਮ ਨੂੰ ਦੁਬਾਰਾ ਸ਼ੁਰੂ ਕਰ ਸਕਦਾ ਹੈ, ਜੋ ਟਰੰਪ ਦੇ ਸਭ ਤੋਂ ਵੱਡੇ ਚੋਣ ਵਾਅਦਿਆਂ ਚੋਂ ਇੱਕ ਸੀ। ਸੋਮਵਾਰ ਰਾਤ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਦੇ ਵਿੱਚ ਟਰੰਪ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਦੇਸ਼ ਭਰ ਦੇ ਮਾਪਿਆਂ ਤੇ ਵਿਦਿਆਰਥੀਆਂ ਨੂੰ ਇੱਕ ਵੱਡੀ ਜਿੱਤ ਦਿਵਾਈ ਹੈ। ਉਹਨਾਂ ਕਿਹਾ ਕਿ ਇਹ ਫੈਸਲਾ ਉਹਨਾਂ ਦੇ ਪ੍ਰਸ਼ਾਸਨ ਨੂੰ ਵਿਭਾਗ 'ਚ ਕਈ ਕਾਰਜਾਂ ਨੂੰ ਮੁੜ ਸੂਬਿਆਂ ਨੂੰ ਵਾਪਸ ਕਰਨ ਦੀ ਬਹੁਤ ਹੀ ਮਹੱਤਵਪੂਰਨ ਪ੍ਰਕਿਰਿਆ ਸ਼ੁਰੂ ਕਰਨ ਦੀ ਇਜਾਜ਼ਤ ਦੇਵੇਗਾ। ਜਿਵੇਂ ਕਿ ਐਮਰਜੈਂਸੀ ਅਪੀਲਾਂ 'ਚ ਰਿਵਾਜ਼ ਹੈ ਕਿ ਅਦਾਲਤ ਨੇ ਟਰੰਪ ਦੇ ਹੱਕ 'ਚ ਆਪਣੇ ਫੈਸਲੇ ਦੀ ਵਿਆਖਿਆ ਨਹੀਂ ਕੀਤੀ, ਪਰ ਅਸਹਿਮਤੀ 'ਚ ਜਸਟਿਸ ਸੋਨੀਆ ਸਟੋਮੇਅਰ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਦੇ ਸਹਿਯੋਗੀ ਪ੍ਰਸ਼ਾਸਨ ਵੱਲੋਂ ਕਾਨੂੰਨੀ ਤੌਰ ਤੇ ਸ਼ੱਕੀ ਕਾਰਵਾਈ ਨੂੰ ਸਮਰੱਥ ਕਰ ਰਹੇ ਸਨ। ਸਟੋਮੇਅਰ ਨੇ ਆਪਣੇ ਅਤੇ ਜਸਟਿਸ ਕੇਤਾਂਜੀ ਬਰਾਊਨ ਜੈਕਸਨ ਅਤੇ ਐਲੀਨਾ ਕਾਗਨ ਦੇ ਲਈ ਲਿਖਿਆ, ਜਦੋਂ ਕਾਰਜਕਾਰੀ ਜਨਤਕ ਤੌਰ ਤੇ ਕਾਨੂੰਨ ਤੋੜਨ ਦੇ ਆਪਣੇ ਇਰਾਦੇ ਨਾਲ ਐਲਾਨ ਕਰ ਰਹੇ ਨੇ ਤੇ ਫਿਰ ਉਸ ਵਾਅਦੇ ਨੂੰ ਪੂਰਾ ਕਰਦਾ ਹੈ, ਤਾਂ ਨਿਆਂਪਾਲਿਕਾ ਦਾ ਫਰਜ਼ ਹੈ ਕਿ ਉਹ ਉਸ ਨੂੰ ਕਾਨੂੰਨਹੀਣਤਾ ਦੀ ਜਾਂਚ ਕਰਦਿਆਂ ਇਸ ਨੂੰ ਤੇਜ਼ ਕਰੇ। ਸਿੱਖਿਆ ਸਕੱਤਰ ਲਿੰਡਾ ਮੈਕਮਾਹਨ ਨੇ ਕਿਹਾ ਹੈ ਕਿ ਇਹ ਸ਼ਰਮ ਦੀ ਗੱਲ ਹੈ ਕਿ ਟਰੰਪ ਦੀ ਯੋਜਨਾ ਨੂੰ ਅੱਗੇ ਵਧਾਉਣ ਲਈ ਸੁਪਰੀਮ ਕੋਰਟ ਦੇ ਦਖਲ ਦੀ ਲੋੜ ਪਈ ਹੈ। 25 ਜੂਨ ਨੂੰ ਅਮਰੀਕਾ ਦੇ ਫਲੋਰੀਡਾ ਤੋਂ ਉਡਾਨ ਭਰ ਕੇ ਅੰਤਰਰਾਸ਼ਟਰੀ ਸਪੇਸ ਸਟੇਸ਼ਨ ਤੇ ਜਾਣ ਵਾਲੇ ਪਹਿਲੇ ਭਾਰਤੀ ਸ਼ੁਭਾਂਸ਼ੂ ਸ਼ੁਕਲਾ ਸਣੇ ਬਾਕੀ ਪੁਲਾੜ ਯਾਤਰੀਆਂ ਦੀ ਧਰਤੀ ਤੇ ਵਾਪਸੀ ਹੋ ਰਹੀ ਹੈ। ਕਰੀਬ 18 ਦਿਨ ਉੱਥੇ ਬਿਤਾਉਣ ਤੋਂ ਬਾਅਦ ਐਕਸੀਓਮ 4 ਮਿਸ਼ਨ ਤਹਿਤ ਡਰੈਗਨ ਸਪੇਸਕ੍ਰਾਫਟ ਇਹਨਾਂ ਯਾਤਰੀਆਂ ਨੂੰ ਲੈ ਕੇ ਪ੍ਰਸ਼ਾਂਤ ਮਹਾਸਾਗਰ 'ਚ ਉਤਰਿਆ, ਜਿਨ੍ਹਾਂ ਨੂੰ ਜ਼ਮੀਨ ਤੇ ਲਿਆਂਦਾ ਗਿਆ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ੁਭਾਂਸ਼ੂ ਸ਼ੁਕਲਾ ਨੂੰ ਵਧਾਈ ਦਿੱਤੀ। ਪ੍ਰਧਾਨ ਮੰਤਰੀ ਨੇ ਐਕਸ ਦੇ ਉੱਤੇ ਇੱਕ ਪੋਸਟ ਪਾ ਕੇ ਲਿਖਿਆ, ਪੁਲਾੜ ਦੇ ਇਤਿਹਾਸਕ ਸਫ਼ਰ ਮਗਰੋਂ ਧਰਤੀ ਤੇ ਵਾਪਸ ਆਉਣ ਵਾਲੇ ਕੈਪਟਨ ਸ਼ੁਭਾਂਸ਼ੂ ਸ਼ੁਕਲਾ ਦਾ ਪੂਰੇ ਦੇਸ਼ ਭਾਰਤ ਵੱਲੋਂ ਸਵਾਗਤ ਕਰਦਾ ਹਾਂ। ਉਹ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਜਾਣ ਵਾਲੇ ਪਹਿਲੇ ਭਾਰਤੀ ਬਣੇ ਨੇ, ਜਿਸ ਨਾਲ ਕਰੋੜਾਂ ਹੋਰ ਨੌਜਵਾਨ ਵੀ ਇਹ ਸੁਪਨਾ ਦੇਖਣ ਲਈ ਲੱਗੇ ਹੋਏ ਨੇ। ਉਹਨਾਂ ਅੱਗੇ ਕਿਹਾ ਕਿ ਸ਼ੁਭਾਂਸ਼ੂ ਦਾ ਇਹ ਸਫ਼ਰ ਭਾਰਤ ਦੇ ਸਾਡੇ ਮਨੁੱਖੀ ਸਪੇਸ ਫਲਾਈਟ ਮਿਸ਼ਨ ਗਗਨਯਾਨ ਲਈ ਇੱਕ ਅਹਿਮ ਮੀਲ ਪੱਥਰ ਸਾਬਤ ਹੋਵੇਗਾ। ਜ਼ਿਕਰਯੋਗ ਹੈ ਕਿ ਕੈਪਟਨ ਸ਼ੁਭਾਂਸ਼ੂ ਸ਼ੁਕਲਾ ਭਾਰਤ ਦੇ ਉੱਤਰ ਪ੍ਰਦੇਸ਼ ਸੂਬੇ ਦੇ ਲਖਨਊ ਜ਼ਿਲ੍ਹੇ ਨਾਲ ਸੰਬੰਧਿਤ ਨੇ ਤੇ ਉਹ ਰਾਕੇਸ਼ ਸ਼ਰਮਾ ਤੋਂ ਬਾਅਦ ਪੁਲਾੜ 'ਚ ਜਾਣ ਵਾਲੇ ਪਹਿਲੇ ਭਾਰਤੀ ਬਣੇ ਨੇ। ਇਸ ਇਤਿਹਾਸਕ ਪਲ ਦਾ ਗਵਾਹ ਬਣਦੇ ਹੋਏ ਸ਼ੁਭਾਂਸ਼ੂ ਦਾ ਪਰਿਵਾਰ ਬਹੁਤ ਭਾਵੁਕ ਦਿਖਾਈ ਦਿੱਤਾ। ਇਸ ਦੌਰਾਨ ਸ਼ੁਭਾਂਸ਼ੂ ਦੀ ਮਾਂ ਆਪਣੀਆਂ ਭਾਵਨਾਵਾਂ ਤੇ ਕਾਬੂ ਨਹੀਂ ਰੱਖ ਸਕੀ। ਉਹ ਆਪਣੇ ਪੁੱਤਰ ਦੇ ਵਾਪਸ ਆਉਣ ਦੀ ਖੁਸ਼ੀ ਅਤੇ ਮਾਣ ਨਾਲ ਰੋਣ ਲੱਗ ਪਈ। ਇਸ ਦੌਰਾਨ ਉਹਨਾਂ ਦੀਆਂ ਅੱਖਾਂ 'ਚੋਂ ਆ ਰਹੇ ਹੰਝੂ ਸਾਫ਼ ਦਿਖਾਈ ਦੇ ਰਹੇ ਸਨ। ਇਹ ਪਲ ਸ਼ੁਕਲਾ ਦੇ ਪਰਿਵਾਰ ਲਈ ਬਹੁਤ ਹੀ ਭਾਵੁਕ ਅਤੇ ਅਭੁੱਲ ਸੀ। ਭਾਰਤੀ ਮੂਲ ਦੇ ਦੋ ਭਰਾਵਾਂ ਨੂੰ ਸੰਯੁਕਤ ਰਾਜ ਅਮਰੀਕਾ 'ਚ ਨਕਲੀ ਤੇ ਮਿਲਾਵਟੀ ਦਵਾਈਆਂ ਵੇਚਣ ਦੀ ਯੋਜਨਾ ਦੇ ਦੋਸ਼ ਦੇ ਵਿੱਚ ਅਦਾਲਤ ਨੇ 30-30 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਹੈ, ਜਿਨ੍ਹਾਂ 'ਚ 39 ਸਾਲਾ ਕੁਮਾਰ ਝਾ ਤੇ 36 ਸਾਲਾ ਰਜਨੀਸ਼ ਕੁਮਾਰ ਝਾ ਦੋਵਾਂ ਨੂੰ 20 ਅਪ੍ਰੈਲ 2023 ਨੂੰ ਸਿੰਗਾਪੁਰ 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਫਰਵਰੀ 2025 'ਚ ਅਮਰੀਕਾ ਦੇ ਹਵਾਲੇ ਕਰ ਦਿੱਤਾ ਗਿਆ ਸੀ। ਬਾਅਦ 'ਚ ਉਹਨਾਂ ਨੂੰ ਸੈਟਲ ਦੀ ਅਮਰੀਕੀ ਜ਼ਿਲ੍ਹਾ ਅਦਾਲਤ 'ਚ ਸਜ਼ਾ ਸੁਣਾਈ ਗਈ। ਇਹਨਾਂ ਦੋ ਭਾਰਤੀ ਭਰਾਵਾਂ ਨੇ ਅਮਰੀਕਾ 'ਚ ਦੂਸ਼ਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਕੀਤੀ ਸੀ। ਇਹਨਾਂ ਝਾ ਭਰਾਵਾਂ ਦੀ ਜਾਂਚ 2019 'ਚ ਸ਼ੁਰੂ ਹੋਈ ਸੀ ਅਤੇ ਜਾਂਚਕਰਤਾਵਾਂ ਨੇ ਇੰਟਰਨੈਟ ਤੇ ਪੋਸਟਿੰਗਾਂ ਅਤੇ ਹੋਰ ਸਬੂਤਾਂ ਦੀ ਸਮੀਖਿਆ ਕੀਤੀ, ਜੋ ਦਰਸਾਉਂਦੇ ਨੇ ਕਿ ਦੋਵੇਂ ਝਾ ਭਰਾਵਾਂ ਅਤੇ ਉਹਨਾਂ ਦੀ ਕੰਪਨੀ ਦ੍ਰਿਸ਼ਟੀ ਫਾਰਮਾ ਇੰਟਰਨੈਸ਼ਨਲ ਨੇ ਅਮਰੀਕਾ 'ਚ ਨੁਸਖੇ ਵਾਲੀਆਂ ਦਵਾਈਆਂ ਵੇਚਣ ਦੀ ਪੇਸ਼ਕਸ਼ ਕੀਤੀ। ਅਪਰਾਧਿਕ ਜਾਂਚ ਦਫ਼ਤਰ, ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਅਤੇ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਦੇ ਗੁਪਤ ਏਜੰਟਸ ਨੂੰ ਝਾ ਭਰਾਵਾਂ ਨਾਲ ਸੰਪਰਕ ਕਰਨ ਤੇ ਕੁਝ ਉਹਨਾਂ ਦੇ ਉਤਪਾਦਾਂ ਨੂੰ ਖਰੀਦਣ ਦਾ ਕੰਮ ਸੌਂਪਿਆ ਗਿਆ ਸੀ। ਜਾਂਚ 'ਚ ਮੁੱਖ ਚਿੰਤਾ ਕੀਟਰੂਡਾ ਨਾਮਕ ਨਕਲੀ ਦਵਾਈ ਦੀ ਵਿਕਰੀ ਦੀ ਸੀ, ਜੋ ਕਿ ਲੇਟ ਸਟੇਜ ਕੈਂਸਰ ਲਈ ਵਰਤੀ ਜਾਂਦੀ ਮਾਰਕ ਦੀ ਦਵਾਈ ਸੀ। ਅਮਰੀਕਾ ਦੇ ਨਿਊਯਾਰਕ ਅਤੇ ਪੰਜ ਉਪਨਗਰਾਂ 'ਚ ਤੂਫਾਨ ਨੇ ਭਾਰੀ ਤਬਾਹੀ ਮਚਾਈ। ਸਬਵੇ ਅਤੇ ਹਾਈਵੇ ਪਾਣੀ 'ਚ ਡੁੱਬ ਗਏ। ਪ੍ਰਸ਼ਾਸਨ ਨੇ ਭਾਰੀ ਬਾਰਿਸ਼ ਕਾਰਨ ਸਾਰੇ ਪੰਜ ਉਪਨਗਰਾਂ ਦੇ ਵਿੱਚ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਹੈ। ਨਿਊ ਜਰਸੀ ਦੇ ਗਵਰਨਰ ਫਿਲਿਪ ਡੀ ਮਰਫੀ ਨੇ ਸਥਿਤੀ ਨੂੰ ਦੇਖਦੇ ਹੋਏ ਐਮਰਜੈਂਸੀ ਦਾ ਐਲਾਨ ਕੀਤਾ। ਦਾ ਨਿਊਯਾਰਕ ਟਾਈਮਜ਼ ਦੀ ਖਬਰ ਅਨੁਸਾਰ ਸੋਮਵਾਰ ਰਾਤ ਨੂੰ ਨਿਊਯਾਰਕ ਸ਼ਹਿਰ ਅਤੇ ਇਸ ਦੇ ਉਪਨਗਰਾਂ 'ਚ ਭਾਰੀ ਬਾਰਿਸ਼ ਹੋਈ। ਇਸ ਕਾਰਨ ਸਬਵੇ ਸਿਸਟਮ ਦੇ ਕੁਝ ਹਿੱਸੇ ਪਾਣੀ 'ਚ ਡੁੱਬ ਗਏ। ਮੁੱਖ ਸੜਕਾਂ ਪਾਣੀ 'ਚ ਡੁੱਬ ਗਈਆਂ। ਇਸ ਨਾਲ ਜਹਾਜ਼ਾਂ ਦੀ ਆਮਦ ਅਤੇ ਰਵਾਨਗੀ ਵੀ ਪ੍ਰਭਾਵਿਤ ਹੋਈ। ਇਸ ਹੌਲੀ-ਹੌਲੀ ਚੱਲ ਰਹੇ ਤੂਫਾਨ ਨੇ ਮੱਧ ਐਟਲਾਂਟਿਕ ਦੇ ਵੱਡੇ ਹਿੱਸੇ ਨੂੰ ਪਾਣੀ-ਪਾਣੀ ਕਰ ਦਿੱਤਾ। ਇਸ ਕਾਰਨ ਸੈਂਟਰਲ ਵਰਜੀਨੀਆ ਤੋਂ ਨਿਊਯਾਰਕ ਸ਼ਹਿਰ ਤੱਕ ਅਚਾਨਕ ਹੜ੍ਹ ਆ ਗਿਆ। ਸਬਵੇ ਟ੍ਰੇਨ ਦੇ ਡੱਬਿਆਂ 'ਚ ਹੜ੍ਹ ਦਾ ਪਾਣੀ ਦਾਖਲ ਹੋ ਗਿਆ। ਇਸ ਦੌਰਾਨ ਵਾਹਨ ਡੁੱਬ ਗਏ। ਹੜ੍ਹ ਦੇ ਪਾਣੀ ਨੇ ਇੱਕ ਪੈਟਰੋਲ ਪੰਪ ਦੇ ਈਂਧਣ ਪੰਪ ਨੂੰ ਤਬਾਹ ਕਰ ਦਿੱਤਾ। ਮੌਸਮ ਵਿਗਿਆਨੀ ਜੋ ਵੈਕਸਮੇਨ ਨੇ ਦੱਸਿਆ ਕਿ ਕੁਝ ਇਲਾਕਿਆਂ 'ਚ 7 ਇੰਚ ਤੱਕ ਮੀਂਹ ਪਿਆ। ਸੋਮਵਾਰ ਦੇਰ ਰਾਤ ਤੂਫਾਨ ਕਮਜ਼ੋਰ ਹੋ ਗਿਆ। ਸੋਮਵਾਰ ਰਾਤ ਨੂੰ ਰਾਸ਼ਟਰੀ ਮੌਸਮ ਸੇਵਾ ਨੇ ਨਿਊਯਾਰਕ ਦੇ ਸਾਰੇ ਪੰਜ ਉਪਨਗਰਾਂ ਲਈ ਹੜ੍ਹ ਚੇਤਾਵਨੀਆਂ ਜਾਰੀ ਕੀਤੀਆਂ ਨੇ।
ਐਮਰਜੈਂਸੀ ਪ੍ਰਬੰਧਨ ਵਿਭਾਗ ਨੇ ਨੀਵੇਂ ਇਲਾਕਿਆਂ 'ਚ ਰਹਿਣ ਵਾਲੇ ਲੋਕਾਂ ਨੂੰ ਉੱਚੀਆਂ ਥਾਵਾਂ ਤੇ ਜਾਣ ਦੀ ਚੇਤਾਵਨੀ ਦਿੱਤੀ ਹੈ। ਨਿਊਯਾਰਕ ਸਿਟੀ ਐਮਰਜੈਂਸੀ ਪ੍ਰਬੰਧਨ ਵਿਭਾਗ ਦੇ ਅਨੁਸਾਰ ਕੁਈਨਜ਼ ਦੇ ਰਿਚਮੰਡ ਹਿੱਲ ਖੇਤਰ 'ਚ ਲਗਭਗ 1000 ਲੋਕ ਬਿਜਲੀ ਬੰਦ ਹੋਣ ਤੋਂ ਪ੍ਰਭਾਵਿਤ ਹੋਏ ਨੇ। ਮੈਟਰੋਪੋਲੀਟਨ ਟਰਾਂਸਪੋਰਟੇਸ਼ਨ ਅਥਾਰਟੀ ਨੇ 11 ਵਜੇ ਰਾਤ ਨੂੰ ਇਹ ਦੱਸਿਆ ਕਿ ਮੈਨਹਟਨ ਦੇ ਕਈ ਸਬਵੇ ਸਟੇਸ਼ਨਾਂ ਤੇ ਹੜ੍ਹ ਕਾਰਨ ਮੁਅੱਤਲ ਕਰ ਦਿੱਤਾ ਗਿਆ। 1, 2 ਅਤੇ 3 ਸਬਵੇ ਲਾਈਨਜ਼ ਦੇ ਉੱਤੇ ਸੇਵਾ ਬਹਾਲ ਕਰ ਦਿੱਤੀ ਗਈ ਹੈ। MTA ਨੇ ਦੱਸਿਆ ਕਿ ਸਟੇਟਨ ਆਈਲੈਂਡ ਰੇਲਵੇ ਨੇ ਵੀ ਦੋਵਾਂ ਦਿਸ਼ਾਵਾਂ ਵੱਲ ਕੰਮ ਮੁੜ ਸ਼ੁਰੂ ਕਰ ਦਿੱਤਾ ਹੈ। ਇਸ ਦੌਰਾਨ MTA ਨੇ ਗ੍ਰੈਂਡ ਸੈਂਟਰਲ ਸਟੇਸ਼ਨ ਤੋਂ ਆਉਣ ਅਤੇ ਜਾਣ ਵਾਲੀ ਹਾਰਲੇਮ ਤੇ ਨਿਊ ਹੈਵਨ ਰੇਲ ਲਾਈਨਾਂ ਨੂੰ ਦੇਰੀ ਅਤੇ ਸੰਭਾਵਿਤ ਮੁਅੱਤਲੀ ਦੀ ਚੇਤਾਵਨੀ ਦਿੱਤੀ ਹੈ। ਨਿਊਯਾਰਕ ਅਤੇ ਨਿਊ ਜਰਸੀ ਵਿਚਕਾਰ ਕਈ NJ transit ਬੱਸ ਮਾਰਗਾਂ ਨੂੰ ਜੋੜ ਦਿੱਤਾ ਗਿਆ ਹੈ। NJ transit ਦੇ ਅਨੁਸਾਰ ਨਿਊਯਾਰਕ ਦੇ ਪੈਨ ਸਟੇਸ਼ਨ ਅਤੇ ਟ੍ਰੈਂਟਨ ਨਿਊ ਜਰਸੀ ਵਿਚਕਾਰ ਰੇਲ ਸੇਵਾ ਹੁਣ ਸਮੇਂ ਸਿਰ ਚੱਲ ਰਹੀ ਹੈ। ਇਸ ਦੌਰਾਨ ਨਿਊ ਜਰਸੀ ਦੇ ਗਵਰਨਰ ਫਿਲਿਪ ਡੀ ਮਰਫੀ ਨੇ ਰਾਜ ਦੇ ਕੁਝ ਹਿੱਸਿਆਂ 'ਚ ਭਾਰੀ ਮੀਂਹ ਅਤੇ ਹੜ੍ਹਾਂ ਦੇ ਵਿਚਕਾਰ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ। ਮੌਸਮ ਵਿਭਾਗ ਨੇ ਮੰਗਲਵਾਰ ਨੂੰ ਸਵੇਰ ਤੱਕ ਕੇਂਦਰੀ ਨਿਊ ਜਰਸੀ ਅਤੇ ਦੱਖਣੀ ਪੂਰਬੀ ਪੈਂਸਲਵੇਨੀਆ ਦੇ ਕੁਝ ਹਿੱਸਿਆਂ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.